ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰੋ, ਚੰਗੇ ਰਿਕਾਰਡ ਵਾਲੀ ਵੀਰ ਦੱਸਦਾ, ਗੱਬਣ ਆ, ਚੰਗੀ ਟੌਪ ਕਲਾਸ ਵੈੜ ਆ ਵੀਰੋ, ਐ ਧੁੰਨ ਧੰਨ ਵਾਲੀ ਆ, ਪਿਓਰ ਸਾਹੀਵਾਲ ਆ ਗਈ ਆ ਜੀ। ਆਓ ਵੀਰ ਜੀ, ਇਹਨਾਂ ਬਾਰੇ ਲੈਂਦੇ ਆ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਵੀਰ ਜੀ, ਠੀਕ ਠਾਕ ਜੀ?
ਵਧੀਆ ਵੀਰੇ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵੀਰ ਜੀ। Kuljinder Dairy Farm ਵੇਖਣ ਵਾਲੇ ਭੈਣ ਤੇ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ। ਹਾਂ ਵੀਰੇ, ਨਾਂ ਦੱਸਿਓ।
ਨਾਂ ਵੀਰ ਜੀ ਆਪਣਾ ਰਮਨਦੀਪ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਜੀ।
ਠੀਕ ਹੈ ਵੀਰੇ, ਫੋਨ ਨੰਬਰ?
ਫੋਨ ਨੰਬਰ ਆਪਣਾ 6284104047 ਵੀਰ ਜੀ।
ਠੀਕ ਹੈ ਜੀ। ਤਾਂ ਆਪਣੇ ਕੋਲ ਚੰਗੀ ਪਿਓਰ ਆ ਗਈ ਵੀਰੇ ਸਾਹੀਵਾਲ?
ਹਾਂਜੀ ਵੀਰ ਜੀ। ਵੀਰ ਜੀ ਪਿਓਰ ਸ਼ਾਹੀ ਵੀਰ, ਠੰਡੀ ਫਰਿੱਜ ਹੀ ਆ ਇੱਕ ਹਿਸਾਬ ਦੀ, ਤੋਹਫਾ ਕੱਢ ਕੇ ਲਿਆਂਦਾ ਜੇ।
ਕੀ ਬਾਤ ਹੈ ਜੀ। ਤਾਂ ਵਿਖਾਈਏ ਵੀਰੇ, ਇਹਦਾ ਜਲਵਾ ਵਿਖਾਓ ਫਿਰ ਜਰਾ ਕੁ।
ਹਾਂਜੀ ਵੀਰ ਜੀ, ਵਿਖਾ ਦਿੰਦੇ ਤੋਰ ਕੇ ਵੀਰ ਜੀ।
ਵਿਖਾਓ। ਵੇਖੋ ਵੀਰੋ, ਚੈੱਕ ਕਰ ਲਓ, ਚੰਗੀ ਟੌਪ ਕਲਾਸ ਵੈੜ ਲੈ ਕੇ ਆਇਆ ਵੀਰ ਸਾਹੀਵਾਲ।
ਵੀਰ ਜੀ ਇਹਦੀ ਮਾਂ ਦਾ ਰਿਕਾਰਡ ਰਿਹਾ ਜੇ 19 ਤੋਂ ਕੋਈ ਪਲੱਸ, 20 ਕਿਲੋ ਕਹਿੰਦੇ ਜੇ ਇਹਦੀ ਮਾਂ ਦਾ ਰਿਕਾਰਡ ਜੀ।
ਅੱਛਾ ਜੀ, ਕੀ ਬਾਤ ਹੈ ਜੀ।
ਹਾਂਜੀ ਵੀਰ ਜੀ, ਸੂਆ ਪਹਿਲਾ ਜੀ ਵੀਰ ਜੀ।
ਵੇਖੋ ਵੀਰਿਓ, ਥਣ ਥੁਣ ਇਹਦਾ ਵੀ ਚੈੱਕ ਕਰ ਲਓ, ਪਹਿਲਾ ਸੂਆ ਵੈੜ ਆ, ਸਾਹੀਵਾਲ ਚ ਆ ਗਈ ਪਿਓਰ। ਲੇਵਾ ਲੂਵਾ ਚੰਗਾ ਘੈਂਟ ਲੱਗਿਆ ਵੀਰੇ, ਤਾਂ ਸੋਹਣੀ ਵੈੜ ਆ ਗਈ, ਜਿਹਨੂੰ ਕਹਿੰਦੇ ਪਲੀ ਜੁੜੀ ਆ ਜੀ।
ਕੈਮਰਾ ਵੀਰ ਜੀ ਮਾਰੋ ਲਾਗੇ।
ਤਾਂ ਵੀਰੇ ਆ ਲਾ ਦੋ ਇੱਕ ਵਾਰੀ ਫੁਲਕਾਰੀ ਲਾ ਕੇ ਵਿਖਾ ਦਿਓ, ਤੋਰ ਦਿਓ। ਵੇਖੋ ਵੀਰਿਓ, ਐ ਰਾਜੀ ਰੂਜੀ ਆ ਤੇ ਲੇਵਾ ਲੂਵਾ।
ਬਾਕੀ ਵੀਰ ਜੀ ਉਹ ਨਹੀਂ ਗਾਵਾਂ ਵੀ ਜਿਹੜੀਆਂ ਛੜੀਆਂ ਮਾਰਦੇ, ਭਾਵੇਂ ਇੱਥੇ ਬਹਿ ਜਾਓ, ਆਹ ਚੀਜ਼ਾਂ ਨਹੀਂ ਜੇ ਲੱਭਣੀਆਂ ਵੀਰ ਜੀ। ਆ ਵੇਖੋ, ਕੈਮਰਾ ਮਾਰੋ ਲਾਗੇ ਵੀਰ ਜੀ, ਥਣ ਤੇ, ਥਣ ਦੀ ਕੁਆਲਿਟੀ ਵਿਖਾਓ।
ਕੀ ਬਾਤ ਹੈ ਜੀ। ਵੇਖੋ ਵੀਰਿਓ, ਬਹੁਤ ਘੱਟ ਪਸ਼ੂ ਇਹੋ ਜਿਹੇ ਆਪਾਂ ਨੂੰ ਵੇਖਣ ਨੂੰ ਮਿਲਦਾ, ਸਾਹੀਵਾਲ ਪਿਓਰ ਹੋਵੇ, ਬੰਨ ਵਾਲੀ ਹੋਵੇ, ਧੁੰਨ ਵਾਲੀ ਹੋਵੇ ਤੇ ਠੰਡੀ ਸੀਲ।
ਵੇਖੋ ਵੀਰ ਜੀ,
ਝੱਲ ਝੁੱਲਰ ਚੈੱਕ ਕਰੋ ਵੀਰੇ, ਕਿਆ ਬਾਤ ਹੈ।
ਇਹ ਵੀਰ ਜੀ ਜਾਣੀ ਆ ਪਹਿਲੇ ਫੋਨ ਤੇ ਜਾਣੀ ਇਹਦੀ।
ਝੱਲ ਝੁੱਲਰ ਆ, ਧੁੰਨ ਧੰਨ ਆ, ਥਣ ਥੁਣ ਚੰਗਾ ਲੱਗਿਆ ਤੇ ਲੇਵਾ ਲੂਵਾ ਐ ਥੱਬੇ ਲਾਏ ਆ। ਵੇਖੋ ਵੀਰੇ, ਚੰਗੀ ਸੋਹਣੀ ਵੈੜ ਆ ਗਈ ਵੀਰੇ। ਵੇਖੋ ਵੀਰੇ, ਬਹੁਤ ਚੰਗੀ ਵੈੜ ਆ, ਸਾਹੀਵਾਲ ਪਿਓਰ ਆ, ਤਾਂ ਹੈ ਠੰਡੀ ਸੀਲ।
ਵੀਰ ਜੀ ਇਹਦੀ ਮਾਂ ਦਾ ਰਿਕਾਰਡ ਵੀ 20 ਤੇ 18 19 ਕਿਲੋ ਦੁੱਧ ਦਿੰਦੀ ਆ, ਤੇ ਅੱਗੋਂ ਇਹਨੂੰ ਵੀ 18 ਕਿਲੋ ਮੰਨ ਕੇ ਚੱਲੋ ਦੇਣਾ ਚਾਹੀਦਾ ਦੁੱਧ।
ਬਿਲਕੁਲ ਵੀਰੇ, ਬਾਕੀ ਚਲੋ ਦੁੱਧ ਵੀਰਾਂ ਦੀ ਸੇਵਾ ਦਾ ਗਾੜੀ ਹਨਾ।
ਵੀਰ ਜੀ ਸੇਵਾ ਦਾ ਵੀ ਹੁੰਦਾ, ਪਰ ਇਹ ਜਿਹੜੀਆਂ ਚੀਜ਼ਾਂ ਨਾ ਦੁੱਧ ਵਾਲੀਆਂ ਨਿਸ਼ਾਨੀਆਂ ਤੁਹਾਨੂੰ ਪਤਾ ਦੱਸ ਦਿੰਦੀਆਂ। ਵੇਖੋ ਇਹ ਅਸੀਂ ਉਦਾਂ ਦੇ ਨਹੀਂ ਵੀ ਆਹ ਵੇਖੋ, ਆਹ ਚੀਜ਼ਾਂ ਵੇਖੋ, ਇਹ ਉਹ ਬਰਫੀ ਕੱਢ ਕੇ ਲਿਆਂਦੀ ਆ, ਵੇਖੋ ਸਹੀ।
ਬਿਲਕੁਲ ਵੀਰੇ, ਕਿਆ ਬਾਤ ਹੈ ਜੀ। ਕਿੱਥੋਂ ਵੀਰੇ ਤੋਹਫਾ ਲੈਂਦਾ ਕੱਢ ਕੇ?
ਇਹ ਵੀਰ ਜੀ ਇਹ ਪਹਿਲੇ ਫੋਨ ਤੇ ਜਾਣੀ ਆ, ਪਹਿਲੇ ਤੇ ਹੀ।
ਵੇਖੋ ਵੀਰਿਓ, ਕੀ ਕਹਿਣਾ ਵੈੜ ਦੇ, ਚੰਗੀ ਸਲੱਗ ਵੈੜ ਲੈ ਕੇ ਆਇਆ ਵੀਰ।
ਕੈਮਰਾ ਮਾਰੋ, ਵੇਖੋ ਵੇਖੋ ਵੱਛੀ ਫੁੱਟ ਫੁੱਟ ਬਾਹਰ ਆਉਣੀ ਹੈ ਵੀਰ ਜੀ ਇੱਥੇ।
ਇਹ ਕਿੰਨਾ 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 ਟਾਈਮ ਲੈ ਜੂ ਵੀਰੇ ਜੇ?
ਵੀਰ ਜੀ ਹਲੇ ਇੱਕ ਹਫ਼ਤਾ ਬਾਕੀ ਜੇ।
ਇੱਕ ਹਫ਼ਤਾ ਹੀ ਬਾਕੀ ਆ,
ਹਾਂ ਇਦਾਂ ਵੀਰ ਜੀ ਇਹ ਮੱਝਾਂ ਵਾਲਾ, ਇਹ ਸਮਝ ਲਓ ਮਾਝੀ ਜਿਹੜਾ ਲੈ ਗਿਆ ਤੇ ਮਾਝੀ ਜੇ।
ਬਣੂ ਬਹੁਤ ਆ ਨਾ।
ਬਹੁਤ ਵੀਰ ਜੀ ਬਹੁਤ।
ਤਾਂ ਵੇਖੋ ਵੀਰੇ, ਚੰਗੀ ਸਲੱਗ ਵੈੜ ਆ ਗਈ ਆ ਤੇ ਬੰਨ ਬੁੰਨ ਵਾਲੀ ਆ, ਧੁੰਨ ਧੰਨ ਝੱਲ ਝੁੱਲਰ ਚੈੱਕ ਕਰ ਲਓ ਵੈੜ ਦੀ, ਤਾਂ ਪਿਓਰ ਸਾਹੀਵਾਲ ਜਿਹਨੂੰ ਕਹਿ ਦਈਏ।
ਥਣ ਵੀਰ ਜੀ ਵੇਖੋ, ਫੀਤਾ ਰੱਖ ਕੇ ਭਾਵੇਂ ਮਿੰਟ ਦੇ ਨੇ 6-6 ਇੰਚੀ ਤੇ ਥਣ ਬਾਹਰ ਲੱਗਾ ਜੇ ਕੱਲਾ ਕੱਲਾ।
ਕਿਆ ਬਾਤ ਹੈ ਜੀ। ਵੇਖੋ ਵੀਰੇ, ਐ ਥਣ ਦੀ ਕੁਆਲਿਟੀ ਚੈੱਕ ਕਰ ਲਓ, ਗਿੱਠ ਗਿੱਠ ਤੇ ਥਣ ਆ ਗਿਆ ਤੇ ਸੀਲ ਸਲੱਗ ਆ ਜੀ। ਤਾਂ ਇਹੋ ਜਿਹਾ ਪਸ਼ੂ ਬਹੁਤ ਵੇਖਣ ਨੂੰ ਸਾਹੀਵਾਲ ਘੱਟ ਮਿਲਦਾ ਆਪਾਂ ਨੂੰ, ਠੰਡਾ ਸੀਲ ਹੋਵੇ,
ਬਾਕੀ ਵੀਰ ਜੀ ਵੱਡੀ ਜੇ, ਫੁੱਲ ਵੱਡੀ ਜੇ, ਕੱਦ ਛੋਟਾ ਨਹੀਂ ਜੇ।
ਕੱਦ ਕਾਠ ਫੁੱਲ ਆ, ਫੁੱਲ ਵਜਨ ਆ ਹਨਾ ਵੀਰੇ।
ਹਾਂਜੀ ਵੱਡਾ ਵੱਡਾ ਕੱਦ ਵੀਰ ਜੀ।
ਤਾਂ ਕਿਹੜਾ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ, ਪਸੰਦ ਤੁਹਾਨੂੰ ਜ਼ਰੂਰ ਆਊਗੀ ਵੈੜ।
ਤਾਂ ਵੀਰ ਜੀ, ਇਹਦੇ ਮੁੱਲ ਦੀ ਗੱਲ ਕਰੀਏ ਤੇ ਕਿੰਨੇ ਦੀ ਵੈੜ ਦੇ ਦੇਣੀ ਆ ਇਹ ਹੁਣ?
ਵੀਰ ਜੀ, ਮੁੱਲ ਤੇ ਭਾਵੇਂ ਇਹਦਾ ਕਰਾ ਲਓ 70 ਤੇ ਭਾਵੇਂ ਕਰਾ ਲਓ 65 ਤੇ ਭਾਵੇਂ 55।
ਹਾਂਜੀ। ਅੱਛਾ।
ਜਿਹੜੀ ਵੱਛੀ ਦੇਣੀ ਨਾ ਅਸੀਂ, ਮੁੱਲ ਜਿੰਨਾ ਮਰਜ਼ੀ ਕਰਾਈ ਜਾਓ, 54,000 ਦੀ ਵੀਰ ਜੀ ਵੱਛੀ ਦੇ ਦੇਣੀ ਜੀ।
ਹਾਂਜੀ। 54 ਦੀ?
ਹਾਂਜੀ ਵੀਰ ਜੀ।
54 ਚ ਵੀਰੇ ਹੋ ਜੂ ਮਾਣ ਤਾਨ?
ਵੀਰ ਜੀ, ਕੋਈ ਫੋਨ ਭੈਣ ਭਰਾ ਲਾਏਗਾ, ਥੋੜਾ ਬਹੁਤਾ ਹੋਣਾ ਜੇ, ਕਿਉਂਕਿ ਵੱਡੀ ਵੱਛੀ 18 19 ਕਿਲੋ ਵਾਲੀ ਵੱਛੀ ਵੀਰ ਜੀ।
ਅੱਛਾ ਜੀ। ਬਿਲਕੁਲ ਵੀਰੇ, ਬਿਲਕੁਲ, ਰੇਟ ਠੀਕ ਆ।
ਹਾਂਜੀ ਵੀਰ ਜੀ, ਛੋਟਾ ਜਿਹਾ ਰੇਟ ਪਾਇਆ, ਭਾਵੇਂ ਮੇਰਾ ਵੀਰ ਕੋਈ ਵਪਾਰੀ ਫੜ ਕੇ ਵੇਚ ਸਕਦਾ ਵੀਰ ਜੀ।
ਤਾਂ ਬਾਕੀ ਵੀਰੇ ਵੈੜ ਵੀ ਬਹੁਤ ਸੋਹਣੀ ਆ, ਵੇਚ ਸਕਦਾ ਜੀ। ਨਾਲੇ ਵੀਰੇ ਇਹੋ ਜਿਹੀ ਵੈੜ ਸੀਸ ਲੱਗ ਚੰਗੀ,
ਨਿਸ਼ਾਨੀਆਂ ਵੀਰ ਜੀ ਵੇਖੋ ਪੂਰੀਆਂ, ਵੇਖੋ ਵੀਰ ਜੀ ਥਣ। ਇਹ ਵੀਰ ਜੀ ਪਹਿਲੇ ਫੋਨ ਤੇ ਜਾਣੀ ਆਪਣੀ ਵੈੜ, ਇਹ ਸ਼ਾਰਟ ਤੇ ਚੱਲ ਜਾਣੀ ਜੀ।
ਪਹਿਲੇ ਫੋਨ ਤੇ ਜਾਣ ਵਾਲੀ ਸੀਸ ਲੱਗ ਹੈ ਵੀਰੇ।
ਹਾਂਜੀ ਵੀਰ ਜੀ, ਹਾਂਜੀ।
ਬਿਲਕੁਲ ਵੀਰੇ, ਬਿਲਕੁਲ।
ਤੁਹਾਨੂੰ ਪਤਾ ਹੀ ਤੋਹਫੇ ਲੈਣੇ ਤੇ ਕੱਢ ਕੇ।
ਨਹੀਂ, ਚੰਗਾ ਤੋਹਫਾ ਹੈ ਵੀਰੇ। ਤੇ ਚੰਗੀ ਸੋਹਣੀ ਵੈੜ ਆ, ਠੰਡੀ ਸੀਲ ਆ ਤੇ ਸੀਸ ਲੱਗ ਆ। ਬਾਕੀ ਵੀਰੇ ਥਣ ਥੂਣ ਦੀ ਕੁਆਲਿਟੀ ਬਹੁਤ ਸ਼ਾਨਦਾਰ ਲੱਗੀ ਵੈੜ ਦੀ। ਤਾਂ ਇੱਕ ਹੈ ਠੰਡੀ ਸੀਲ ਬਹੁਤ ਜ਼ਿਆਦੀ ਹੈ ਨਾ ਵੀਰੇ, ਕਿਉਂਕਿ
ਠੰਡੀ ਵੀਰ ਜੀ ਆ ਜਿਹੜੀਆਂ ਠੰਡੀਆਂ ਉਦਾਂ ਦੀਆਂ ਹੋਣ ਤੇ ਮਾਰੇ ਬੂਥੇ ਤੇ ਲਾਤਾ ਵੇਖੋ, ਇਹ ਤਾਂ ਭਾਵੇਂ ਬੱਚਾ ਚੋਲੇ ਵੀਰ ਜੀ।
ਕੀ ਬਾਤ ਹੈ ਜੀ।
ਇਹ ਤਾਂ ਮੈਂ ਨਾ ਪਹਿਲੇ ਫੋਨ ਤੇ ਜਾਣੀ ਜੀ ਆਪਣੀ, ਭਾਵੇਂ ਮੇਰਾ ਵਪਾਰੀ ਵੀਰ ਲੈ ਜਾਣੀ ਵਪਾਰੀ ਨੇ।
ਠੀਕ ਹੈ ਵੀਰੇ, ਸੀਸ ਲੱਗ ਆ।
ਹਾਂਜੀ, ਇੰਨੀ ਮਿੱਠੀ ਵੈੜ ਕੱਢ ਕੇ ਲਿਆਂਦੀ ਜੇ।
ਇਹਨਾਂ ਦੀ ਫੈਂਟ ਵੀਰੇ ਮਈਆਂ ਵਾਂਗੂ ਹੋਣੀ ਹਨਾ, ਮਾਝੀ ਆ।
ਵੈੜ ਵੀਰ ਜੀ ਮੱਝ ਹੀ ਸਮਝ ਲਓ, ਗਾਂ ਨਹੀਂ ਕਹਿੰਦੇ ਅਸੀਂ, ਮੱਝ ਹੀ ਕਹਿੰਦੇ ਜੇ।
ਠੀਕ, ਤਾਂ ਵੀਰੇ ਮੁੱਲ ਤਾਂ ਦੱਸ ਦਿੱਤਾ ਹਨਾ, ਤਾਂ ਮਾਣ ਤਾਨ ਕਰ ਦਿਓ, ਕੋਈ ਨਾ ਕੋਈ ਵੀਰ ਦੂਰੋਂ ਚੱਲ ਕੇ ਆਊਗਾ ਤਾਂ।
ਹਾਂਜੀ ਵੀਰ ਜੀ, ਵੀਰ ਜੀ ਕਰ ਦਾਂਗੇ ਥੋੜਾ ਬਹੁਤਾ ਵੀਰ ਜੀ, ਛੋਟ ਛੱਪਾ ਕਰ ਦਾਂਗੇ।
ਠੀਕ ਆ ਜੀ।
ਹਾਂਜੀ ਵੀਰ ਜੀ, ਹਾਂਜੀ।
ਤਾਂ ਵੀਰੇ ਆਪਣਾ ਦੱਸ ਦੀ ਐਡਰੈਸ ਫਿਰ।
ਐਡਰੈਸ ਵੀਰ ਜੀ, ਆਪਣਾ ਨਾਮ ਹੈਗਾ ਰਮਨਦੀਪ, ਪਿੰਡ ਰਵਾਲ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ ਦੇ। ਮੇਨ ਆਪਣੇ ਨੂੰ ਫਤਿਹਗੜ੍ਹ ਚੂੜੀਆਂ ਲੱਗਦਾ ਜੇ, ਤੇ ਰਮਦਾਸ ਵੀ ਆਪਣੇ ਨੂੰ ਨਾਲ ਜੇ, ਇਹ ਹੈਗਾ 5-6 ਕਿਲੋਮੀਟਰ ਤੇ 4-5 ਕਿਲੋਮੀਟਰ ਫਤਿਹਗੜ੍ਹ ਚੂੜੀਆਂ ਜੇ।
ਹਾਂਜੀ,
ਪਿੰਡ ਆਪਣਾ ਵਿੱਚ ਜੇ, ਜਿਹਨੂੰ ਕਹਿੰਦੇ ਰਵਾਲ। ਹਾਂਜੀ ਵੀਰ ਜੀ, ਹਾਂਜੀ।
ਰਵਾਲ ਪਿੰਡ ਆ ਗਿਆ ਹਨਾ ਜੀ। ਤਾਂ ਠੀਕ ਆ, ਬਾਕੀ ਵੀਰਾਂ ਨੂੰ ਬੇਨਤੀ ਆ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ ਜੀ।
ਔਰ ਵੀਰ ਜੀ ਪਿੱਛੇ ਬਹੁਤ ਭੈਣ ਭਰਾ ਮਾਣ ਕਰਦੇ, ਪਿੱਛੇ ਤੁਹਾਡੀ ਵੀਡੀਓ ਪਈ ਆਪਾਂ ਤਿੰਨ ਗਾਵਾਂ ਦੀ ਪਾਈ ਸੀ।
ਹਾਂਜੀ,
ਵੀਰ ਆਪਾਂ ਨੂੰ ਆਏ ਇੱਥੋਂ ਆਪਣਾ ਕੀ ਇਹਦਾ ਨਾਂ ਯਾਰ, ਆ ਬਰਨਾਲੇ ਵਾਲੀ ਸਾਈਡ ਤੋਂ।
ਅੱਛਾ ਠੀਕ ਹੈ ਜੀ।
ਹਾਂਜੀ, ਤੇ ਉਹ ਵੀਰ ਜੀ ਕਹਿੰਦੇ ਫਿਰ ਪਹੁੰਚ ਕਰਾ ਦਿਓ ਵੀਰ ਜੀ, ਤਿੰਨ ਵੱਛੀਆਂ ਅਸੀਂ ਬਰਨਾਲੇ ਵਾਲੀ ਸਾਈਡ ਤੇ ਛੱਡ ਕੇ ਗਏ ਜੀ।
ਅੱਛਾ ਜੀ, ਤਾਂ ਵੇਖੋ ਵੀਰਾਂ ਦੇ ਯਕੀਨ ਕਰਕੇ ਹਨਾ ਵੀਰੇ, ਤਾਂ ਆਨਲਾਈਨ ਕੰਮ ਆ ਵੀਰੇ, ਬਾਕੀ ਆਪਣੀ ਸੱਚਾਈ ਪਹਿਲਾਂ ਹਨਾ।
ਹਾਂਜੀ ਹਾਂਜੀ, ਯਕੀਨ ਤੇ ਵੀਰ ਜੀ। ਹਾਂਜੀ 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 ਵੀਰ ਜੀ, ਹਾਂਜੀ
ਤਾਂ ਬਈ ਇਹ ਆ ਕਿ ਲੰਮਾ ਟਾਈਮ ਕੰਮ ਚੱਲਦਾ, ਤਾਂ ਵੀਰ ਵੀ ਦੂਰੋਂ ਦੂਰੋਂ ਆ ਕੇ ਪਸ਼ੂ ਲੈ ਜਾਂਦੇ ਆ।
ਹਾਂਜੀ ਵੀਰ ਜੀ, ਖੜਦੇ ਜੀ।
ਠੀਕ ਆ ਜੀ।
ਹਾਂਜੀ
ਤਾਂ ਬਾਕੀ ਵੀਰੇ ਕਰਦੀਂ ਮਾਣ ਤਾਨ ਵੀਰਾਂ ਦਾ ਹਨਾ।
ਠੀਕ ਹੈ ਵੀਰ ਜੀ, ਠੀਕ ਜੀ।
ਹਾਂ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।